ਬੀਤੇ ਦਿਨਾਂ ਦੇਸ਼ ਦੇ ਵੱਖ-ਵੱਖ ਰਾਜ ਤੋਂ 20 ਬੱਚਿਆਂ ਨੂੰ ਪ੍ਰਧਾਨ ਮੰਤਰੀ ਰਾਸ਼ਟਰ ਬਾਲ ਪੁਰਸਕਾਰ ਤੋਂ ਸਨਮਾਨਿਤ ਕੀਤਾ ਗਿਆ। ਇਹ ਪੁਰਸਕਾਰ ਉਹਨਾਂ ਨੂੰ ਉਹਨਾਂ ਦੀ ਵੀਰਤਾ ਦਿਖਾਉਣ ਦੇ ਲਈ ਦਿੱਤਾ ਗਿਆ ਤੇ ਖਾਸ ਗੱਲ ਤਾਂ ਇਹ ਹੈ ਕਿ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਵੱਲੋਂ ਸਨਮਾਨਿਤ ਹੋਣ ਵਾਲੇ ਬੱਚਿਆਂ ਦੀ ਲਿਸਟ ਦੇ ਵਿੱਚ ਇੱਕ ਨਾਮ ਹੈ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਮਮਦੋਟ ਪਿੰਡ ਦੇ ਰਹਿਣ ਵਾਲੇ Shravan Singh ਦਾ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਕੌਣ ਹੈ Shravan Singh ਅਤੇ ਪ੍ਰਧਾਨ ਮੰਤਰੀ ਰਾਸ਼ਟਰ ਬਾਲ ਪੁਰਸਕਾਰ ਤੋਂ ਉਸ ਨੂੰ ਉਸ ਦੀ ਕਿਸ ਬਹਾਦੁਰੀ ਲਈ ਕੀਤਾ ਗਿਆ ਸਨਮਾਨਿਤ। ਸੋ ਗੱਲ ਕੁਝ ਇਸ ਤਰ੍ਹਾਂ ਹੈ ਕਿ Operation Sindoor ਦੇ ਵੇਲੇ ਜਦੋਂ ਮਿਸਾਈਲਾਂ ਅਤੇ ਰਾਕਟਾਂ ਤੋਂ ਹਮਲੇ ਹੋ ਰਹੇ ਸਨ ਤਾਂ ਉਸ ਸਮੇਂ ਲੋਕ ਆਪਣੇ ਘਰਾਂ ਦੇ ਵਿੱਚ ਲੁੱਕ ਕੇ ਬੈਠੇ ਸੀ, ਪਰ ਉਸ ਵੇਲੇ ਪੰਜਾਬ ਦੇ ਇਸ 10 ਸਾਲ ਦੇ ਸ਼ਰਵਣ ਨੇ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਸੈਨਿਕਾਂ ਦੀ ਮਦਦ ਕੀਤੀ। ਸ਼ਰਵਣ ਨੇ ਸੈਨਾ ਦੇ ਜਵਾਨਾਂ ਨੂੰ ਪਾਣੀ, ਦੁੱਧ, ਚਾਹ, ਬਰਫ਼ ਸਮੇਤ ਕਈ ਜ਼ਰੂਰਤ ਦੀ ਚੀਜ਼ਾਂ ਉਹਨਾਂ ਦੇ ਕੋਲ ਤੱਕ ਪਹੁੰਚਾਈਆਂ। ਜੀ ਹਾਂ, ਮਹਿਜ਼ 10 ਸਾਲ ਦਾ ਸ਼ਰਵਣ ਰੋਜ਼ਾਨਾ ਸੈਨਾ ਦੀ ਚੌਂਕੀ ਤੱਕ ਜਾ ਕੇ ਉਹਨਾਂ ਨੂੰ ਜ਼ਰੂਰਤ ਦਾ ਸਮਾਨ ਦੇ ਕੇ ਆਂਦਾ ਸੀ। ਸੋ Operation Sindoor ਦੇ ਦੌਰਾਨ ਪਾਕਿਸਤਾਨੀ ਸੈਨਾ ਦੇ ਤੋਂ ਮੁਕਾਬਲਾ ਕਰ ਰਹੇ ਭਾਰਤੀ ਸੈਨਾ ਦੀ ਨਿਸਵਾਰਥ ਸੇਵਾ, ਬਹਾਦੁਰੀ ਅਤੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਉਹਨਾਂ ਦੇ ਅਸਧਾਰਨ ਯੋਗਦਾਨ ਲਈ Shravan Singh ਨੂੰ ਪ੍ਰਧਾਨ ਮੰਤਰੀ ਰਾਸ਼ਟਰ ਬਾਲ ਪੁਰਸਕਾਰ ਤੋਂ ਸਨਮਾਨਿਤ ਕੀਤਾ ਗਿਆ।